ਲੰਬੇ ਸਮੇਂ ਤੋਂ ਚੈਨਲ ਤੇ ਆਉਣ ਦਾ ਮੌਕਾ ਮਿਲਿਆ। ਚੈਨਲ ਨੂੰ ਔਰ ਸਾਨੂੰ ਚਾਹਣ ਵਾਲਿਆਂ ਲਈ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਅੱਜ ਕਿਸਾਨ ਯੂਨੀਅਨ ਦੀ, ਜਿਹੜੇ ਧਰਨੇ ਫੇਰ ਸ਼ੁਰੂ ਹੋ ਗਏ ਕਿ ਸ਼ੰਭੂ ਥਾਣੇ ਦੇ ਮੂਹਰੇ ਧਰਨਾ ਲਾਇਆ ਜਾਵੇ, ਕਿਸਾਨਾਂ ਦਾ ਜਿਹੜਾ ਸਮਾਨ ਹੈ ਜਥੇਬੰਦੀਆਂ ਦਾ, ਉਹ ਵਾਪਸ ਕਰਵਾਇਆ ਜਾਵੇ। ਗੱਲ ਇਹ ਹੈ ਕਿ ਜਦੋਂ ਤੱਕ ਪੰਜਾਬ ਦੇ ਵਿੱਚ ਧਰਨੇ ਲੱਗਦੇ ਰਹੇ ਤੇ ਪੰਜਾਬ ਹੈ ਜਿਹੜਾ ਸਾਡਾ ਉਜਾੜੇ ਵੱਲ ਜਾਵੇਗਾ। ਧਰਨਿਆਂ ਦੇ ਨਾਲ ਕੋਈ ਵੀ ਕੇਸ ਜਿੱਤਿਆ ਨਹੀਂ ਜਾ ਸਕਦਾ। ਆਵਾਜਾਈ ਦੇ ਵਿੱਚ ਵਿਘਨ ਪਾਉਣਾ, ਲੋਕਾਂ ਨੂੰ ਪਰੇਸ਼ਾਨ ਕਰਨਾ ਔਰ ਦਿੱਕਤਾਂ ਪੈਦਾ ਕਰਨੀਆਂ, ਇਹ ਇੱਕ ਜਿਹੜਾ ਹੈਗਾ ਬਹੁਤ ਮਾੜਾ ਬਿਰਤਾਂਤ ਹੈਗਾ। ਓਨੇ ਕਰੋੜ ਰੁਪਈਆ ਸਾਨੂੰ ਸਰਕਾਰ ਦਿੰਦੀ ਨਹੀਂ ਜਿੰਨਾ ਅਸੀਂ ਇਹਨਾਂ ਧਰਨਿਆਂ ਤੇ ਮੁਜ਼ਾਹਰਿਆਂ ਤੇ ਇਕੱਠਾ ਕਰਕੇ ਲਾ ਦਿੰਨੇ ਆ। ਉਹ ਕਹਿੰਦੇ ਆ ਨਾ ਵੀ ਸਾਡਾ 6 ਕਰੋੜ, 10 ਕਰੋੜ, 5 ਕਰੋੜ, 2 ਕਰੋੜ ਲੱਗ ਗਿਆ। ਹੁਣ ਜਿਹੜਾ ਸਮਾਨ ਆ ਉਹ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਰਿਟ ਪਾ ਕੇ ਲਓ ਜਿਹਨੇ ਚੱਕਿਆ। ਨਾ ਤਾਂ ਸ਼ੰਭੂ ਥਾਣੇ ਦੇ ਵਿੱਚ ਹੈਗਾ ਔਰ ਨਾ ਪੁਲਿਸ ਦੇ ਕਬਜ਼ੇ ਦੇ ਵਿੱਚ ਹੈ। ਕਿਤੇ ਤੁਸੀਂ ਕਹਿ ਦਿੰਦੇ ਹੋ ਐਮਐਲਏ ਲੈ ਗਿਆ, ਕਿਤੇ ਕਹਿ ਦਿੰਦੇ ਤੁਸੀਂ ਫਲਾਣਾ ਲੈ ਗਿਆ। ਇਹ ਇੱਕ ਜਿਹੜਾ ਅੰਦੋਲਨ ਨੇ, ਜਿੰਨਾ ਚਿਰ ਇਹ ਖਤਮ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਕਾਇਦੇ ਕਾਨੂੰਨ ਦੇ ਵਿੱਚ ਨਹੀਂ ਆਉਂਦੇ, ਓਨਾ ਚਿਰ ਅਸੀਂ ਕਦੇ ਵੀ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਕਿਸਾਨ ਯੂਨੀਅਨ ਜਿਹੜੀ ਹੁਣ ਇਹ ਨਵੇਂ ਮੁੰਡਿਆਂ ਨੂੰ ਭਰਤੀ ਕੀਤਾ ਜਾ ਰਿਹਾ, ਜੋ ਮੇਰੇ ਵਰਗਾ ਕੋਈ 8 ਪੜ੍ਹਿਆ, 8 ਸਕੂਲੋਂ ਹਟ ਗਿਆ, ਮੈਂ ਆਪਦੀ ਗੱਲ ਕਰਦਾ, ਤਾਂ ਬਹੁਤਾ ਗਿਆਨ ਨਾ ਹੋਣ ਕਰਕੇ ਬੰਦਾ ਯੂਨੀਅਨ 'ਚ ਰਲ ਜਾਂਦਾ, ਫਿਰ ਉੱਥੋਂ ਲਾਸ਼ਾਂ ਆਉਂਦੀਆਂ ਤੇ ਫਿਰ ਸੜਕ ਤੇ ਰੱਖ ਕੇ ਉਹਦਾ ਮੁੱਲ ਵੱਟਿਆ ਜਾਂਦਾ, ਉਹਦੇ ਪੈਸੇ ਲਏ ਜਾਂਦੇ ਆ। ਇਹਨੂੰ ਕਹਿੰਦੇ ਆ ਮਨੁੱਖੀ ਤਸਕਰੀ। ਤਸਕਰੀ ਕਰਨੀ, ਕਿਸੇ ਹਿਊਮਨ ਨੂੰ ਵੇਚਣਾ ਕੋਈ ਬਹੁਤੀ ਵੱਡੀ ਤੇ ਸਿਆਣਪ ਵਾਲੀ ਗੱਲ ਨਹੀਂ। ਇਸ ਕਰਕੇ ਸੀਐਮ ਮਾਨ ਨੇ ਜਿਹੜਾ ਬਿਆਨ ਦਿੱਤਾ ਹੈ, ਉਹਦੇ ਨਾਲ ਅਸੀਂ ਸਹਿਮਤ ਹਾਂ ਕਿ ਸੜਕਾਂ ਰੋਕਣੀਆਂ, ਲੋਕਾਂ ਨੂੰ ਪਰੇਸ਼ਾਨ ਕਰਨਾ, ਕੋਰਟਾਂ ਦੇ ਮੂਹਰੇ ਧਰਨੇ ਲਾਉਣੇ, ਤਹਿਸੀਲ ਕੰਪਲੈਕਸਾਂ ਦੇ ਮੂਹਰੇ ਧਰਨੇ ਲਾਉਣੇ, ਇਹ ਕੋਈ ਬਹੁਤ ਹੀ ਵਧੀਆ ਗੱਲ ਨਹੀਂ।
ਇਸ ਨਾਲ ਲੋਕਾਂ ਨੂੰ ਜਲੀਲ ਕੀਤਾ ਜਾ ਰਿਹਾ। ਤੇ ਅੱਜ ਤੱਕ ਕੋਈ ਜਥੇਬੰਦੀ ਨੇ ਕੋਈ ਜਿੱਤ ਨਹੀਂ ਪ੍ਰਾਪਤ ਕੀਤੀ। 80% ਪੰਜਾਬ ਦੇ ਲੋਕ ਸੈਲੋ ਪਲਾਂਟ ਦੇ ਵਿੱਚ ਕਣਕ, ਝੋਨਾ, ਮੱਕੀ, ਬਾਜਰਾ ਵੇਚਣ ਲਈ ਅੱਜ ਵੀ ਤਿਆਰ ਹੈ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਹਾਂ ਤੇ ਦੱਸਣਾ ਵੀ ਚਾਹੁੰਦਾ ਹਾਂ, ਸਰਵੇ ਰਿਪੋਰਟ ਕਰ ਲਓ, ਪਤਾ ਕਰ ਲਓ, ਸਰਵੇ ਰਿਪੋਰਟ ਕੱਢ ਲਓ। ਜਿਹੜੀ ਐਤਕੀ ਆਪਣੀ ਕਣਕ ਹੋਈ ਹੈ, ਕਣਕ ਦੀ ਪੈਦਾਵਾਰ ਹੋਈ ਹੈ, ਉਹਦਾ 30% ਹਿੱਸਾ ਜਿਹੜਾ ਮੰਡੀਆਂ ਦੇ ਵਿੱਚ ਗਿਆ। ਮਤਲਬ ਕਿ ਵੀ ਜੇ 100 ਕੁਇੰਟਲ ਕਣਕ ਹੈ ਤਾਂ 30 ਕੁਇੰਟਲ ਕਣਕ ਹੈ ਜਿਹੜੀ ਉਹ ਮੰਡੀਆਂ 'ਚ ਗਈ ਹੈ ਤੇ 70% ਹੈ ਜਿਹੜੀ ਉਹ ਖਾਣ ਵਾਲਿਆਂ ਨੇ, ਕੰਪਨੀਆਂ ਨੇ, ਸੈਲੋ ਪਲਾਂਟਾਂ ਨੇ ਸਟੋਰ ਕਰ ਲਈ। ਹੁਣ ਦੱਸੋ, ਯੂਨੀਅਨ ਨੂੰ ਮੈਂ ਬੇਨਤੀ ਕਰਦਾ, ਕਿਸਾਨ ਯੂਨੀਅਨ ਨੂੰ, ਵੀ ਉਹ ਕਣਕ ਕਿੱਥੇ ਹੈ ਸਾਡੀ? ਜੇ ਸਾਡੇ 100 ਮਣ ਕਣਕ ਹੋਈ ਹੈ, ਅਸੀਂ 10 ਮਣ ਖਾਣ ਨੂੰ ਰੱਖ ਲਈ, 90 ਮਣ ਕਣਕ ਕਿੱਧਰ ਗਈ? ਤੇ ਤੁਸੀਂ ਉਹ ਕਾਲੇ ਕਾਨੂੰਨ ਬਿੱਲ ਕਹਿ ਕੇ ਉਹ ਉੱਥੇ 700 ਕਿਸਾਨ ਮਰਵਾਤਾ, ਲੋਕਾਂ ਦੇ ਘਰ ਪੱਟੇ ਗਏ, ਲਾਲਾ ਲਾਲਾ ਕਰਕੇ ਜਿਵੇਂ ਇੱਕ ਬੰਦਾ ਚੰਡੋਲ ਤੇ ਚੜ੍ਹਦਾ ਉਵੇਂ ਟਰਾਲੀਆਂ ਦੇ ਮਗਰ ਚੜ੍ਹ ਜਾਂਦੇ ਆ। ਇਹ ਜਿਹੜੀ ਨਵੀਂ ਗੱਲ ਹੈ, 70% ਕਣਕ ਐਤਕੀ ਸਟੋਰ ਹੋਈ ਹੈ, 30% ਮੰਡੀਆਂ ਦੇ ਵਿੱਚ ਗਈ ਹੈ। ਉੱਥੇ ਜਾ ਕੇ ਜਿਹੜਾ ਹੈਗਾ ਸਰਵੇ ਕਰ ਲਓ, ਰਿਪੋਰਟ ਕੱਢ ਲਓ, ਆਰਟੀਆਈ ਮੰਗ ਲਓ, ਤੇ ਉਹ ਬਾਕੀ ਉਹ ਕਿਸਾਨਾਂ ਨੇ ਕਣਕ ਕਿੱਥੇ ਵੇਚੀ ਹੈ? ਇਹ ਤਾਂ ਮਤਲਬ ਸੈਲੋ ਪਲਾਂਟਾਂ 'ਚ ਗਈ ਹੈ ਜਿਹੜੀ ਉਹ ਸਰਕਾਰ ਲਾਉਣਾ ਚਾਹੁੰਦੀ ਸੀ। ਇਸ ਕਰਕੇ ਜਿਹੜੇ ਸਾਡੇ ਲੋਕ ਹੈ, ਬੱਚੇ ਹੈ ਸਕੂਲ ਦੇ, ਆਵਾਜਾਈ ਦੇ ਵਿੱਚ ਵਿਘਨ ਨਾ ਪਾਇਆ ਜਾਵੇ। ਕੋਈ ਮਰੀਜ਼ ਲੈ ਕੇ ਜਾਂਦਾ ਹੈ, ਕੋਈ ਤੜਕੇ ਸਿੱਧੇ ਆਪਦੀ ਤਰੀਕ ਤੇ ਜਾਂਦਾ ਹੈ, ਕੋਈ ਦਵਾਈ ਬੂਟੀ ਲੈਣ ਜਾਂਦਾ ਹੈ, ਕੋਈ ਬੱਚੇ ਨੂੰ ਛੱਡਣ ਜਾਂਦਾ ਹੈ, ਤੇ ਇਹ ਸੜਕਾਂ ਰੋਕ ਕੇ ਨਾ ਤਾਂ ਅੱਜ ਤੱਕ ਕੋਈ ਜੰਗ ਯੁੱਧ ਜਿੱਤਿਆ ਗਿਆ ਤੇ ਨਾ ਅੱਜ ਤੱਕ ਇਹਨਾਂ ਚੀਜ਼ਾਂ ਨਾਲ ਕੋਈ ਜਿਹੜਾ ਹੈਗਾ ਪੈਸਾ ਸਰਕਾਰ ਤੋਂ ਜਾਂ ਸਹੂਲਤਾਂ ਮਿਲੀਆਂ। ਨੁਕਸਾਨ ਕਰਾਇਆ ਤੁਸੀਂ ਕਰਾਇਆ, ਨੁਕਸਾਨ ਕਰਾਇਆ ਲੋਕਾਂ ਦਾ ਤੁਸੀਂ ਕਰਾਇਆ। ਫਿਰ ਆਪਾਂ ਇੱਕ ਪਾਸੇ ਕਹਿੰਦੇ ਆ ਵੀ ਸਾਡੇ ਜਿਹੜੇ ਜਥੇਬੰਦੀਆਂ ਜਾਂ ਸਾਡਾ ਕਿਸਾਨ ਹੈ ਉਹ ਮਾਰਿਆ ਜਾਂਦਾ, ਤੇ ਇੱਕ ਪਾਸੇ ਆਪਣੇ ਕੋਲ 3-3 ਲੱਖ ਦੀਆਂ ਟਰਾਲੀਆਂ ਤੇ ਉੱਥੇ ਸ਼ੰਭੂ ਬਾਰਡਰ ਤੇ ਉਹ ਲਿਜਾਣ ਦਾ ਆਪਾਂ ਨੂੰ ਮਤਲਬ ਹੀ ਨਹੀਂ, ਉਹਦਾ ਕੋਈ ਮਤਲਬ ਹੀ ਨਹੀਂ ਬਣਦਾ ਨਾ। 3 ਲੱਖ ਰੁਪਏ ਦਾ ਜੇ ਆਪਾਂ ਇੰਟਰਸਟ ਜੋੜੀਏ 1% ਤਾਂ 36,000 ਰੁਪਇਆ ਹੋ ਗਿਆ। ਕੀ ਆਪਾਂ ਨੂੰ 36,000 ਰੁਪਇਆ ਉਹ ਟਰਾਲੀ ਕੱਢਦੀ ਹੈ? ਇਸ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਸਰਕਾਰ ਦਾ ਜਿਹੜਾ ਬਿਆਨ ਹੈ, ਉਹਦੇ ਨਾਲ ਅਸੀਂ ਸਹਿਮਤ ਹਾਂ। ਤੇ ਇਹ ਜਥੇਬੰਦੀਆਂ ਭਾਈ ਤੁਹਾਨੂੰ ਬਰਬਾਦ ਕਰਨ ਦੇ ਰਾਹ ਤੇ ਤੁਰੀਆਂ ਹੋਈਆਂ। ਪੜ੍ਹੇ ਲਿਖੇ ਜਿਹੜੇ ਸਾਡੇ ਮੁੰਡੇ ਆ, ਨੌਜਵਾਨ ਪਨੀਰੀ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀਆਂ ਗੱਲਾਂ ਵਿੱਚ ਕਦੇ ਆ ਕੇ ਆਪਦੇ ਭਵਿੱਖ ਨੂੰ ਨਾ ਖਰਾਬ ਕਰਿਓ। ਤੁਹਾਡੇ ਤੇ ਜੇ ਦੋ ਚਾਰ ਪਰਚੇ ਦਰਜ ਹੋ ਗਏ, ਨਾ ਤੁਸੀਂ ਦੇਸ਼ ਵਿਦੇਸ਼ ਜਾ ਸਕਦੇ ਹੋ, ਨਾ ਤੁਸੀਂ ਨੌਕਰੀ ਲੈ ਸਕਦੇ ਹੋ, ਨਾ ਬੈਂਕ ਤੋਂ ਲੋਨ ਲੈ ਸਕਦੇ ਹੋ। ਤੁਹਾਡਾ ਜਿਹੜਾ ਸਿਬਲ ਹੈ ਔਰ ਛਵੀ ਹੈ, ਇਹ ਲੋਕ ਖਰਾਬ ਕਰ ਦੇਣਗੇ। ਅੰਤ ਤੇ ਜਾ ਕੇ ਜਿਹੜੇ ਲੀਡਰ ਆ ਸਾਡੇ, ਉਹ ਵਿਕ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।